ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਲਈ ਇੱਕ ਖਾਸ ਵੀਡੀਓ ਲੈ ਕੇ ਆਇਆ steel man of india ਦੀ, ਜਿਹਨੇ ਕਿ ਇੱਕ ਤੇਲ ਬਣਾਇਆ ਹੈ, ਨੈਚੁਰਲ ਤੇਲ, ਜਿਹੜਾ ਕਿ ਤੁਹਾਡੇ ਸਰੀਰ ਦੇ ਹਰ ਦਰਦ ਨੂੰ ਠੀਕ ਕਰ ਦੇਗਾ। ਉਹ ਤੇਲ ਛੋਟੀ ਜਿਹੀ ਸ਼ੀਸ਼ੀ ਦੇ ਵਿੱਚ ਤੇਲ ਹੈ, ਤੁਹਾਡੇ ਸਰੀਰ ਦੇ ਵਿੱਚ ਸਰਵਾਈਕਲ ਹੋਵੇ, ਕਿਸੇ ਤਰ੍ਹਾਂ ਦਾ ਵੀ ਜੋੜ ਪੇਨ ਹੋਵੇ, ਉਹ ਪੁਰਾਣੇ ਤੋਂ ਪੁਰਾਣਾ ਵੀ ਹੋਵੇ, ਠੀਕ ਕਰ ਦਿੰਦੇ ਨੇ। Steel man of india ਜਿਹੜਾ ਵੀਰ ਸਾਡਾ, ਤੁਹਾਨੂੰ ਪਤਾ ਹੀ ਹੈ, ਜਿਹਨੇ ਰਿਕਾਰਡ ਬਣਾਏ ਆ, ਉਹ ਵੀਰ ਯੂਜ਼ ਕਰ ਰਿਹਾ ਤੇ ਇਹਦੇ ਫਿਰ ਕੁਝ ਫਾਇਦੇ ਹੀ ਹੋਣਗੇ, ਤਾਂ ਹੀ ਉਹ ਯੂਜ਼ ਕਰ ਰਿਹਾ। ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਫਾਇਦੇ ਕੀ ਨੇ ਵੀਰ ਜੀ ਤੇ ਕਿਸ ਤਰ੍ਹਾਂ ਇਹ ਤੇਲ ਤਿਆਰ ਕੀਤਾ ਗਿਆ। ਸਾਡੇ ਨਾਲ ਵੀਰ ਜੀ ਮੌਜੂਦ ਨੇ ਤੇ ਇੱਥੇ ਨਾਲ ਹੀ ਇਹਨਾਂ ਦੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਭਾਈ ਸਾਹਿਬ ਜੀ, ਬਹੁਤ ਵਧੀਆ ਲੱਗਾ ਆਪਾਂ ਤੁਹਾਡੇ ਨਾਲ ਰਿਕਾਰਡ ਤੇ ਤੁਸੀਂ ਤੋੜਦੇ ਰਹਿੰਦੇ ਹੋ, ਪਰ ਹੱਡੀਆਂ ਵੀ ਜੋੜਦੇ ਹੋ, ਪਹਿਲੀ ਵਾਰ ਸੁਣਿਆ।
ਹਾਂਜੀ ਹਾਂਜੀ ਹਾਂਜੀ।
ਤੇ ਮਤਲਬ ਕਿ ਕਿਸ ਤਰ੍ਹਾਂ ਦਰਦਾਂ ਨੂੰ ਠੀਕ ਕਰਦੇ ਹੋ, ਆਪਾਂ ਛੋਟੀ ਜਿਹੀ ਸ਼ੀਸ਼ੀ ਦੇ ਵਿੱਚ ਦੇਖਦੇ ਹਾਂ। ਤੁਸੀਂ ਮੈਂ ਦੇਖਿਆ ਵੀ ਕਿਸੇ ਜਿਮ ਵਿੱਚ ਚਲੇ ਜਾਓ ਤੇ ਉਹ ਬੰਦਾ ਤੁਹਾਨੂੰ ਕੋਈ ਨਾ ਕੋਈ ਪ੍ਰੋਡਕਟ, ਹੋਰ ਚੀਜ਼ਾਂ ਬਾਰੇ, ਜਿਮ ਬਾਰੇ ਤਾਂ ਤੁਹਾਨੂੰ ਦੱਸੂਗਾ ਵੀ ਆਹ ਕਰਨਾ ਚਾਹੀਦਾ।
ਹਾਂਜੀ।
ਪਰ ਜਦੋਂ ਦਰਦ ਹੁੰਦੇ ਨੇ ਜਾਂ ਤੁਹਾਡੇ ਵੀ ਦਰਦ ਹੁੰਦੇ ਸੀ, ਤੇ ਮਤਲਬ ਕਈ ਕਹਿਣਗੇ ਤੁਹਾਡੇ ਦਰਦ ਤਾਂ ਹੁੰਦਾ ਹੀ ਨਹੀਂ ਹੈਗਾ ਭਾਈ, ਕਿਉਂਕਿ ਜਿਮ ਵਾਲੇ ਬੰਦੇ ਹੋ, ਬਟ ਦਰਦ ਹੁੰਦਾ ਹੈ। ਤੇ ਉਹ ਦਰਦ ਕਿਵੇਂ ਠੀਕ ਕਰਦਾ ਹੈ ਛੋਟਾ ਜਿਹਾ?
ਹਾਂਜੀ, ਆਹ ਜਿਹੜਾ ਤੇਲ ਹੈਗਾ, ਇਹ ਮੈਂ 15 ਸਾਲ ਤੋਂ ਯੂਜ਼ ਕਰ ਰਿਹਾ।
ਹਾਂਜੀ।
ਮੇਰੇ ਵੀਰ ਚਰਨਜੀਤ ਸਿੰਘ ਜੀ ਦਿੱਲੀ ਤੋਂ ਹੈ। ਉਹ ਮੈਨੂੰ ਜਦੋਂ ਮੇਰਾ ਸ਼ੋਅ ਹੋਇਆ ਸੀ ਦਿੱਲੀ ਦੇ ਵਿੱਚ, ਮੈਨੂੰ ਚੋਟਾਂ ਲੱਗੀਆਂ, ਮੇਰੇ ਬਹੁਤ ਨਿਸ਼ਾਨ ਪਏ, ਸਵੈਲਿੰਗ ਹੋਈ, ਤਾਂ ਉਸ ਤੋਂ ਬਾਅਦ ਉਹ 14 ਸਾਲ ਪੁਰਾਣੀ ਗੱਲ ਹੈ।
ਹਾਂਜੀ।
ਤੇ ਉਹਨਾਂ ਨੇ ਮੈਨੂੰ ਇਹ ਤੇਲ ਦਿੱਤਾ, ਮੇਰੇ ਆਪਣੇ ਘਰ ਲੈ ਕੇ ਮੈਨੂੰ ਤੇਲ ਲਾਇਆ, ਮੈਨੂੰ ਤੇਲ ਬਹੁਤ ਆਰਾਮ ਮਿਲਿਆ, ਮੈਨੂੰ ਰਿਲੈਕਸ ਮਿਲਿਆ ਪੇਨ ਤੋਂ।
ਓਕੇ।
ਤੇ ਉਹਨਾਂ ਨੇ ਕਿਹਾ ਕਿ ਹਰ ਸਾਲ ਮੈਂ ਤੈਨੂੰ ਦੋ ਤਿੰਨ ਬੋਤਲਾਂ ਵੱਡੀ ਵਾਲੀ ਦਿਆ ਕਰੂੰਗਾ। ਤੇ ਉਹ ਸੇਵਾ ਕਰ ਰਹੇ ਸੀ ਮੈਨੂੰ।
ਅੱਛਾ ਜੀ।
ਤੇ ਮੇਰੇ ਜਿਹੜੇ ਦਰਦ ਹੁੰਦੀ ਹੈ, ਜਿਵੇਂ ਜੁਆਇੰਟ ਦਰਦ ਹੋ ਜਾਂਦਾ, ਕਿਉਂਕਿ ਅਸੀਂ ਹਾਰਡ ਟ੍ਰੇਨਿੰਗ ਕਰਦੇ ਆ, ਸਾਡੇ ਗੋਡੇ ਕਮਰ ਪ੍ਰੋਬਲਮਸ ਹੁੰਦੀ ਆ। ਫਿਰ ਮੈਂ ਇਹ ਤੇਲ ਆਪਣੇ ਰਿਸ਼ਤੇਦਾਰਾਂ ਨੂੰ ਦੇਣਾ ਸ਼ੁਰੂ ਕੀਤਾ, ਜਿਨ੍ਹਾਂ ਦੀ ਨੀ ਪੇਨ ਸੀ ਐਂਡ ਕਮਰ ਦਰਦ ਸੀ, ਉਹਨਾਂ ਨੂੰ ਬਹੁਤ ਫਰਕ ਹੋਇਆ। ਕਈਆਂ ਨੂੰ ਤਾਂ ਜਿਨ੍ਹਾਂ ਦੇ ਗੋਡੇ ਬਦਲਣ ਨੂੰ ਡਾਕਟਰਾਂ ਨੇ ਕਹਿਤਾ ਸੀ, ਉਹਨਾਂ ਦੇ ਗੋਡੇ ਠੀਕ ਹੋਏ ਨੇ, ਕਿਉਂਕਿ ਇਹ 40 ਜੜੀ ਬੂਟੀਆਂ ਨਾਲ ਤਿਆਰ ਹੋਇਆ, 7 ਨਾਲ, ਔਰ ਓਰੀਜਨਲ, ਨਾਟ ਡੁਪਲੀਕੇਟ। ਤੇ ਨਾਲੇ ਇੱਕ ਇਹਦੇ ਨਾਲ ਲੋਕਾਂ ਨੂੰ ਇੰਨਾ ਅਸਰ ਹੋਇਆ ਕਿ ਉਹਨਾਂ ਦੇ ਗੋਡੇ ਕਮਰ ਸਾਰੇ ਠੀਕ ਹੋਏ ਨੇ।
ਹਾਂ, ਕਰੋ ਇੱਕ ਕਰੋ।
ਤੇ ਇਹ ਤੇਲ ਦੀ ਗਾਰੰਟੀ ਵੀ ਅਸੀਂ ਦਿੰਨੇ ਆ, ਜੇ ਤੇਲ ਲਾਓ, ਗੋਡੇ ਕਮਰ ਅਗਰ ਤੁਹਾਡੇ ਨਹੀਂ ਠੀਕ ਹੁੰਦੇ, ਨਹੀਂ ਅਸਰ ਆਂਦਾ ਤੁਹਾਨੂੰ, ਕੋਈ ਵੀ ਪਰਸੈਂਟ ਅਸਰ ਨਹੀਂ ਆਂਦਾ, ਤੇ ਇਸ ਵਾਰ ਖਾਲੀ ਸ਼ੀਸ਼ੀ ਲੈ ਕੇ ਵਾਪਸ ਆਓ, ਪੈਸੇ ਆਪਣੇ ਵਾਪਸ ਲੈ ਜਾਓ। ਤੋਂ ਮੈਂ ਸੋਚਿਆ ਯਾਰ, ਜੇ ਮੈਨੂੰ ਇੰਨਾ ਅਸਰ ਹੋ ਰਿਹਾ, ਮੇਰੇ ਰਿਸ਼ਤੇਦਾਰਾਂ ਨੂੰ ਆਪਾਂ ਦਿੱਤਾ, ਜਾਣਕਾਰਾਂ ਨੂੰ ਦਿੱਤਾ ਔਰ ਠੀਕ ਹੋਇਆ, ਕਿਉਂ ਨਾ ਇਹ ਪੂਰੀ ਦੁਨੀਆ ਨੂੰ ਇਹ ਚੀਜ਼ ਦੇ ਗੁਣ ਦੱਸੀਏ ਤਾਂ ਕਿ ਉਹ ਸਾਰੇ ਆਪਣੀ ਦਰਦ ਤੋਂ ਰਿਲੀਫ ਪਾ ਸਕਣ।
ਤੁਸੀਂ ਦੇਖੋ ਫਿਰ ਧਿਆਨ ਨਾਲ ਦੇਖੋ, ਸਟੀਲਮੈਨ ਨੇ ਆਪਣੀ ਫੋਟੋ ਵੀ ਲਾਤੀ, ਕਿਉਂਕਿ ਗਰੰਟੀ ਦੇ ਰਹੇ ਨੇ ਜਿਹੜੇ ਬੰਦੇ, ਆਪਣੀ ਗਰੰਟੀ ਦੀ ਫੋਟੋ ਵੀ ਲਾਤੀ। ਲੋਕੀ ਸਾਈਨ ਕਰਕੇ ਦਿੰਦੇ ਆ, ਪਰ ਇਹਨਾਂ ਨੇ ਫੋਟੋ ਵੀ ਲਾ ਦਿੱਤੀ ਵੀ ਜੇ ਕੱਲ ਨੂੰ ਕੋਈ ਆਵੇ, ਕੋਈ ਗੱਲਬਾਤ ਹੋ ਜੇ, ਜੇ ਬੰਦਾ ਠੀਕ ਨਾ ਹੋਵੇ, ਕਹਿੰਦਾ ਖਾਲੀ ਸ਼ੀਸ਼ੀ ਲੈ ਕੇ ਆ ਜਾਓ ਤਾਂ ਆਪਾਂ ਤੁਹਾਨੂੰ ਪੈਸੇ ਵਾਪਸ ਕਰ ਦਾਂ।
ਪੈਸੇ ਵੀ ਵਾਪਸ ਦਿਆ।
ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿਉਂਕਿ ਸਾਡੇ ਵੀ ਪੇਨ ਬਹੁਤ ਹੋ ਰਹੀ ਸੀ ਤੇ ਜਦੋਂ ਇਹਨਾਂ ਨੇ ਕਿਹਾ ਕਿ ਮੈਂ ਇੱਕ ਇਹੋ ਜਿਹਾ ਤੇਲ ਲੈ ਕੇ ਆਇਆ, ਤਾਂ ਅਸੀਂ ਵੀ ਸੋਚਿਆ ਵੀ ਜ਼ਰੂਰ ਇੱਕ ਵਾਰ ਅਸੀਂ ਇਹਨਾਂ ਤੋਂ ਤੇਲ ਵੀ ਲੈ ਕੇ ਜਾਈਏ ਤੇ ਨਾਲੇ ਮਾਲਿਸ਼ ਕਰਵਾ ਕੇ ਲਿਜਾਵਾਂਗੇ, ਕਿਉਂਕਿ ਹਰ ਇੱਕ ਇਨਸਾਨ ਨੂੰ ਸਰੀਰ ਦੇ ਵਿੱਚ ਦਰਦ ਜ਼ਰੂਰ ਹੁੰਦਾ। ਜਦੋਂ 30 ਪਲੱਸ ਹੋ ਜਾਂਦਾ ਹੈ, ਉਹਦੇ ਦਰਦ ਹੋਣੇ ਸ਼ੁਰੂ ਹੋ ਜਾਂਦੇ ਨੇ।
ਬਿਲਕੁਲ।
ਦਰਦਾਂ ਤੋਂ ਤੁਸੀਂ ਇਲਾਜ ਪਾ ਸਕਦੇ ਹੋ ਸਿਰਫ ਇੱਕ ਐਡੀ ਕੁ ਸ਼ੀਸ਼ੀ ਨਾਲ।
ਭਾਜੀ, ਮੈਂ ਇੱਕ ਗੱਲ ਪੁੱਛਣਾ ਚਾਹਾਂਗੇ ਕਿ ਕਿਹੜੇ ਕਿਹੜੇ ਦਰਦ ਠੀਕ ਕਰਦਾ ਹੈ? ਤੁਹਾਡੇ ਕਿਹੜੀ ਕਿਹੜੀ?
ਪੂਰਾ ਪੂਰਾ ਬੋਡੀ ਦੇ ਜੋੜਾਂ ਦੇ ਦਰਦ, ਜਿੱਦਾਂ ਆਪਾਂ ਨੂੰ ਕਈ ਵਾਰ ਅਕੜ ਜਾਂਦੇ ਹਫਤੇ 'ਚ, ਜਿਵੇਂ ਬੋਡੀ ਅਕੜੀ ਰਹਿੰਦੀ ਆ, ਲਗਾਓ ਐਂਡ 1 ਘੰਟੇ ਬਾਅਦ ਤੁਹਾਡੀ ਬੋਡੀ ਫੁੱਲਾਂ ਵਰਗੀ ਸਮੂਥ ਹੋ ਜਾਏਗੀ। ਇਹ ਤੇਲ ਅੰਦਰ ਰਚ ਜਾਂਦਾ ਤੇ ਤਾਕਤ ਦਿੰਦਾ ਤੁਹਾਡੇ ਮਸਲ ਨੂੰ, ਕਿਉਂਕਿ ਮਸਲ ਦੇ ਅੰਦਰ ਜਦੋਂ ਚੋਟ ਲੱਗਦੀ ਆ, ਕੁਝ ਐਕਸਰਸਾਈਜ਼ ਕਰਦੇ ਆ, ਥਕਾਨ ਹੋ ਜਾਂਦੀ, ਲੱਤਾਂ ਦੇ ਅੰਦਰ ਸਵੈਲਿੰਗ ਹੋ ਜਾਂਦੀ ਹੈ, ਉਹ ਸਵੈਲਿੰਗ ਨੂੰ ਰਿਲੈਕਸ ਕਰਦਾ ਹੈ, ਇਹ ਰਮ ਜਾਂਦਾ ਹੈ। ਇਹ ਤੇਲ ਤਾਂ ਇੰਨਾ ਵਧੀਆ ਤੇਲ ਹੈ ਕਿ ਇਹ ਤੁਹਾਨੂੰ ਨਵਾਂ ਜੀਵਨ ਦਿੰਦਾ ਹੈ ਤੁਹਾਡੀ ਬੋਡੀ ਦੇ ਵਿੱਚ। ਔਰ ਹਰ ਬੰਦੇ ਨੂੰ ਆਪਣੀ ਮਾਲਿਸ਼ ਜ਼ਰੂਰ ਕਰਾਉਣੀ ਚਾਹੀਦੀ ਹਰ ਵੀਕ, ਜਿਹੜੇ ਬੋਡੀ ਬਿਲਡਰ ਨੇ, ਪਲੇਅਰਸ ਨੇ ਜਾਂ ਬਜ਼ੁਰਗ ਨੇ। ਤੇ ਇਹਦਾ ਸਾਨੂੰ ਰਿਜ਼ਲਟ ਮਿਲ ਵੀ ਰਿਹਾ ਹੈ, ਸਾਡੇ ਕੋਲ ਦੂਰੋਂ ਦੂਰੋਂ ਆਰਡਰ ਆ ਰਹੇ ਨੇ। ਤੇ ਜੇ ਕੋਈ ਚੀਜ਼ ਲੈਣਾ ਚਾਹੁੰਦਾ, ਜਲਦੀ ਆਰਡਰ ਕਰੋ, ਕਿਉਂਕਿ ਸਾਡਾ ਜਿਹੜਾ ਹਾਂਜੀ ਹਾਂਜੀ।
ਨੰਬਰ। ਨੰਬਰ ਸਕਰੀਨ ਤੇ ਵੀ ਆਪਾਂ ਦੇ ਦਿਆਂਗੇ, ਜਿਹੜਾ ਤੁਸੀਂ ਕੰਟੈਕਟ ਕਰੋ ਸਿੱਧਾ ਇਹਨਾਂ ਨਾਲ ਤੇ ਇਹਨਾਂ ਕੋਲ ਸਿੱਧਾ ਤੇਲ ਲਵੋ।
ਆਨਲਾਈਨ ਵੀ ਮੰਗਾ ਸਕਦੇ। ਅਸੀਂ ਕਿਸੇ Amazon ਐ ਨਾ Flipkart ਐਨੀ ਤੇ ਨਹੀਂ ਰੱਖਣਾ, ਸਾਡੀ ਅਕੈਡਮੀ ਤੋਂ ਹੀ ਜਾਊਗਾ। ਆਲ ਵਰਲਡ ਅਸੀਂ ਸਪਲਾਈ ਕਰ ਰਹੇ ਹਾਂ। ਸਾਡਾ ਹੁਣੇ ਪੁਰਤਗਾਲ ਗਿਆ ਸੀ, ਇਟਲੀ ਤੋਂ ਸਾਨੂੰ ਦੋ ਤਿੰਨ ਸ਼ੀਸ਼ੀਆਂ ਅਸੀਂ ਉੱਥੇ ਭੇਜੀਆਂ, ਤਾਂ ਆਲ ਇੰਡੀਆ ਦੇ ਵਿੱਚ, ਆਲ ਵਰਲਡ ਦੇ ਵਿੱਚ ਸਾਡੇ ਕੋਲ ਜਾ ਰਿਹਾ। ਜਿਵੇਂ ਹੁਣ USA ਜਾਣੀ ਹੈ ਨੈਕਸਟ ਈਅਰ, ਨੈਕਸਟ ਮੰਥ ਇੱਕ ਪੇਟੀ ਜਾਣੀ ਹੈ ਪੂਰੀ, ਕਿਉਂਕਿ ਉੱਥੇ ਇੱਕ ਸੰਸਥਾ ਉਹਨੇ ਮੰਗਾਇਆ ਸਾਡੇ ਕੋਲੋਂ। ਤੋਂ ਇੱਥੇ ਇੰਡੀਆ 'ਚ ਤਾਂ ਅਸੀਂ ਸਾਰੇ ਗੁਰਦੁਆਰਿਆਂ ਦੇ ਵਿੱਚ, ਸਾਰੀ ਜਗ੍ਹਾ ਅਸੀਂ ਇਹਦੀ ਸੇਵਾ ਵੀ ਕਰ ਰਹੇ ਹਾਂ।
ਵੈਸੇ ਦੇਖਿਆ ਜੇ, ਦੇਖੇ ਆਮ ਬੰਦੇ ਦੇ ਦਰਦ ਹੁੰਦਾ, ਹਰ ਬੰਦੇ ਦੇ ਦਰਦ ਹੁੰਦਾ। ਤਾਂ ਕਈ ਵਾਰੀ ਸਾਡੇ ਤੋਂ ਆਪਾਂ ਘਰ ਲੱਭਣੇ ਆ, ਗੋਲੀ ਲੱਭਣ ਲੱਗ ਜਾਂਦੇ ਆ, ਪੇਨ ਕਿਲਰ ਖਾ ਕੇ।
ਨੋ, ਨੋ, ਨੋ।
ਫਿਰ ਉਹ ਨੁਕਸਾਨ ਕਿੰਨਾ ਦਾ ਕਰਦੇ ਆ ਨਾ ਭਾਜੀ?
ਦੇਖੋ, ਸਿਰ ਦਰਦ ਹੋਏ, ਤੁਹਾਨੂੰ ਸਿਰ ਦਰਦ ਦੀ ਗੋਲੀ ਲੈਣ ਦੀ, ਤੇਲ ਜਿਹਾ ਲਾ ਕੇ 5 ਮਿੰਟ ਸੋ ਜਾਓ, ਤੁਹਾਡਾ ਸਿਰ ਦਰਦ 100% ਗਾਇਬ ਹੋਏਗਾ, ਕਿਉਂਕਿ ਇਹਦੇ ਵਿੱਚ ਐਸੀ 40 ਜੜੀ ਬੂਟੀਆਂ ਦਾ ਸੱਤ ਪਾਇਆ ਹੈ, ਜੋ ਮਸਲ ਨੂੰ ਰਿਲੈਕਸ ਦਿੰਦਾ ਹੈ, ਤੁਹਾਨੂੰ ਆਰਾਮ ਦਿੰਦਾ ਹੈ। ਤੁਹਾਡੀ ਅਕੜਾਹਟ, ਸਰਵਾਈਕਲ ਵਾਸਤੇ ਬਹੁਤ ਵਧੀਆ, ਬੈਕ ਪ੍ਰੋਬਲਮ ਵਾਸਤੇ ਬਹੁਤ ਵਧੀਆ, ਕਿਉਂਕਿ ਤੁਹਾਡੇ ਜਿਹੜੇ ਪਾਰਟ ਨੂੰ ਮਜ਼ਬੂਤ ਕਰੇਗਾ, ਤੁਹਾਡੇ ਮਸਲ ਨੂੰ ਮਜ਼ਬੂਤ ਕਰੇਗਾ। ਨੀ ਦੇ ਵਿੱਚ ਗਰੀਸ ਖਤਮ ਹੋ ਜਾਂਦੀ ਹੈ, ਗਰੀਸ ਖਤਮ ਨਹੀਂ ਹੁੰਦੀ, ਉਹ ਮਸਲ ਟਾਈਟ ਹੋ ਜਾਂਦਾ ਆਪਣਾ ਹੈਮਸਟ੍ਰਿੰਗ ਮਸਲ, ਉਹਨੂੰ ਉਹ ਜਦੋਂ ਇਹ ਰਿਲੈਕਸ ਕਰ ਦੂਗਾ, ਤੁਹਾਡੀ ਗਰੀਸ ਵੀ ਦੁਬਾਰਾ ਆ ਜਾਊਗੀ, ਤੁਹਾਡਾ ਗੋਡਾ ਵੀ ਬਿਲਕੁਲ ਠੀਕ ਹੋ ਜਾਊਗਾ।
ਮੈਂ ਦੇਖਿਆ ਵੀ ਆਂਟੀ ਬੈਠੇ ਹੋਏ ਤੇਲ ਲੈ ਕੇ ਹੱਥ 'ਚ। ਆਂਟੀ, ਤੁਸੀਂ ਠੀਕ ਹੋਏ ਹੋ?
हाँ जी, हाँ जी, गोडे में दर्द हो रहे थे, वो भी ठीक है, कमर में भी ठीक है, जैसे सर्वाइकल होते हैं वो उन सारे ठीक है जी।
ਇਹ ਆਂਟੀ ਆਪਣੇ ਬੈਕ ਸਾਈਡ ਹੀ ਰਹਿੰਦੇ ਨੇ। ਤੇ ਇਹ ਆਪਣੇ ਕੋਲ ਇੱਥੇ ਜੌਬ ਵੀ ਕਰਦੇ ਆ ਤੇ ਬਹੁਤ ਇਹਨਾਂ ਦੇ ਗੋਡੇ ਦਰਦ ਸੀ, ਜਿਹੜੇ ਝਾੜੂ ਪੋਚਾ ਮਾਰਦੇ ਆ ਏਦਾਂ ਦੇ ਜਿਹੜੇ ਵੀ ਨੇ ਕੋਈ ਘਰ ਦੇ ਕੰਮ ਕਰਦੇ ਆ, ਇਹਨਾਂ ਦੇ ਗੋਡੇ ਬਹੁਤ ਦਰਦ ਸੀ, ਬਹੁਤ ਤੰਗ ਸੀ।
ਕਿੰਨੀ ਕਿੰਨੀ
ਪਰ ਹੁਣ ਠੀਕ ਹੈ। ਇਹਦੀ 500 ਰੁਪਏ ਰੱਖੀ ਹੈ ਜੀ 60 ml। ਕਿਉਂ? ਕਿਉਂਕਿ ਓਰੀਜਨਲ ਹੈ। ਅਸੀਂ ਸਿਰਫ 500 ਰੁਪੀਸ ਦੇ ਰਹੇ ਹਾਂ, ਪਰ ਇਹ 2-3 ਮਹੀਨੇ ਚੱਲੂਗੀ ਅਗਰ ਅਸੀਂ 4-5 ਬੂੰਦਾਂ ਨੀ ਵਾਸਤੇ ਲਾਵਾਂਗੇ। ਅਗਰ ਫੁੱਲ ਬੋਡੀ ਤੇ ਲਾਓਗੇ ਤੇ ਬਹੁਤ ਸਾਰੀ ਬੋਡੀ ਨੂੰ ਰਿਲੈਕਸ ਮਿਲੇਗਾ, ਤੁਹਾਡੀ ਗਾਰੰਟੀ ਹੈ ਸਾਡੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਦੇਖੋ ਸਟੀਲ ਮੈਨ ਤੇ ਤੁਸੀਂ ਦੇਖਿਆ ਜਿਹਨਾਂ ਰਿਕਾਰਡ ਤੇ ਤੋੜੇ ਸੀ, ਹੁਣ ਸਟੀਲ ਮੈਨ ਤੇਲ ਵੀ ਆ ਗਿਆ ਤੇ
ਜਿਹਦੇ ਆਪ ਤੁਸੀਂ ਦੇਖ ਸਕਦੇ ਹੋ ਉੱਪਰ ਸਟੀਲ ਮੈਨ ਨੇ ਖੁਦ ਆਪਣੀ ਫੋਟੋ ਲਾਈ ਹੋਈ ਹੈ। ਸਕਰੀਨ ਤੇ ਨੰਬਰ ਦੇ ਦੇਵਾਂਗੇ, ਤੁਸੀਂ ਸਿਰਫ ਫੋਨ ਕਰਨਾ ਹੈ ਤੇ ਇਹ ਜਿਹੜੀ ਸ਼ੀਸ਼ੀ ਹੈ ਤੁਹਾਡੇ ਘਰ ਪਹੁੰਚ ਜਾਣੀ ਹੈ।
ਬਿਲਕੁਲ।
ਸੋ ਬਹੁਤ ਸੌਖੇ ਤਰੀਕੇ ਦੇ ਨਾਲ ਤੁਸੀਂ ਆਪਣੇ ਪੂਰੇ ਸਰੀਰ ਦੇ ਦਰਦਾਂ ਤੋਂ ਰਾਹਤ ਪਾ ਸਕਦੇ ਹੋ ਸਿਰਫ ਇੱਕ ਸ਼ੀਸ਼ੀ ਦੇ ਨਾਲ।
ਬਹੁਤ ਧੰਨਵਾਦ ਜਿਹੜੇ ਵਿਊਵਰਸ ਦੇਖ ਰਹੇ ਆ, ਤੇ ਹੁਣੇ ਆਰਡਰ ਕਰੋ ਤੇ ਇੱਕ ਵਾਰੀ ਯੂਜ਼ ਕਰਕੇ ਦੇਖੋ। ਜਦੋਂ ਯੂਜ਼ ਕਰੋਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਜਿਹੜੇ ਫਾਇਦੇ ਆਪਾਂ ਗਿਣਾਏ ਨੇ ਉਹ ਪੂਰੇ ਹੋ ਰਹੇ ਕਿ ਨਹੀਂ। ਤੇ ਜਰੂਰ
ਤੁਸੀਂ ਵੀ ਜੇ ਕੋਈ ਆਪਣੀ ਪ੍ਰਮੋਸ਼ਨ ਕਰਵਾਉਣੀ ਹੈ ਤੇ ਸਾਡੇ ਚੈਨਲ ਦੇ ਨਾਲ ਸੰਪਰਕ ਕਰੋ ਤੇ ਅਸੀਂ ਤੁਹਾਡੀ ਪ੍ਰਮੋਸ਼ਨ ਵੀ ਕਰਾਂਗੇ ਘਰ ਆ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।